ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਹੈਗਾ ਆਪਣੇ ਛੋਟੇ veer ਦਾ ਜਨਮਦਿਨ ਤੇ ਅੱਜ ਆਪਾਂ ਸੋਚਿਆ ਆਪਾਂ ਉਹਨੂੰ ਸਰਪ੍ਰਾਈਜ਼ ਦੇਣਾ ਵਾ। ਤੇ ਆਪਾਂ ਸਾਰਾ ਕੁਛ ਵੈਸੇ ਤਾਂ ਰੈਡੀ ਕਰ ਲਿਆ ਹੈ, ਕੇਕ ਲਿਆ ਕੇ ਰੱਖਿਆ ਹੋਇਆ ਵਾ ਆਪਾਂ, ਤੇ ਆਪਾਂ ਕੇਕ ਲੈ ਕੇ ਚੱਲਦੇ ਹਾਂ ਉਹਦੇ ਘਰ। ਜਿੱਦਾਂ ਕਿ ਆਪਾਂ ਕੇਕ ਲੈ ਲਿਆ ਹੋਇਆ, ਕੇਕ ਰੈਡੀ ਹੈ ਤੇ ਬਸ ਘਰ ਦੇ ਤਿਆਰ ਹੋ ਰਹੇ ਆ ਤੇ ਤਿਆਰ ਹੋ ਗਏ ਤੇ ਆਪਾਂ ਫਿਰ ਚੱਲਦੇ ਹਾਂ ਉਹਨਾਂ ਦੇ ਘਰ ਵੱਲ ਨੂੰ। ਬਾਕੀ ਮੈਂ ਬਾਕੀ ਨਾਲ ਦੇ ਨੂੰ ਵੀ ਫੋਨ ਕਰ ਦਿੱਤਾ ਹੈ, ਬਾਕੀ ਸਾਰੇ ਪੁੱਤ ਇਕੱਠੇ ਹੋ ਜਾਵਾਂਗੇ ਤੇ ਦੇਖਦੇ ਹਾਂ ਆਪਾਂ ਥੋੜ੍ਹਾ ਬਹੁਤਾ ਇੰਜੋਏ ਕਰਾਂਗੇ। ਜ਼ਿਆਦਾ ਕੁਛ ਆਪਾਂ ਨਹੀਂ ਹੈਗਾ, ਬਸ ਥੋੜ੍ਹਾ ਜਿਹਾ ਛੋਟਾ ਜਿਹਾ ਮਤਲਬ ਆਪਾਂ ਸਰਪ੍ਰਾਈਜ਼ ਦੇਣਾ ਵਾ, ਕੇਕ ਕੱਟਾਂਗੇ ਤੇ ਥੋੜ੍ਹਾ ਜਿਹਾ ਆਪਣਾ ਉੱਠਾਂਗੇ ਬੈਠਾਂਗੇ ਤੇ ਬਾਕੀ ਦੇਖੋ ਕਿੱਦਾਂ ਜਾਂਦਾ ਵਾ। ਹਾਂਜੀ, ਆਪਾਂ ਸਾਰੇ ਰੈਡੀ ਆ ਤੇ ਆਪਾਂ ਚੱਲੇ ਆ ਤੇ ਕੇਕ ਰੈਡੀ ਆ, ਜਸਰੀਨ ਵੀ ਰੈਡੀ ਆ। ਜਸਰੀਨ ਓਏ ਉੱਤੇ। ਤੇ ਚਲੋ ਆਪਾਂ ਮਿਲਦੇ ਹਾਂ ਉਹਨਾਂ ਦੇ ਘਰੇ ਤੇ ਬਾਕੀ ਸਾਰੇ ਵੀ ਬਸ ਪਹੁੰਚ ਚੱਲੇ ਆ। ਹਾਂਜੀ, ਆਪਾਂ ਪਹੁੰਚ ਗਏ ਆ ਉਹਨਾਂ ਦੇ ਘਰੇ ਤੇ ਦੇਖਦੇ ਆ, ਦਿੰਦੇ ਆ ਸਰਪ੍ਰਾਈਜ਼। ਇਹਨਾਂ ਭਾਜੀ ਹੁਣਾਂ ਦਾ ਵਾ ਜਨਮ ਦਿਨ। ਭਾਜੀ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਆ ਤੁਹਾਡੇ ਲਈ ਛੋਟਾ ਜਿਹਾ ਕੇਕ ਲਿਆਂਦਾ, ਇਹਨੂੰ ਰੱਖੋ ਫਰਿੱਜ 'ਚ, ਫਿਰ ਜਿੱਦਾਂ ਬਾਕੀ ਆਉਂਦੇ ਆਪਾਂ ਫਿਰ ਕੱਟਦੇ ਆ। ਸਾਡੇ ਹਰਮਨ ਪਿਆਰੇ ਸਾਥੀ ਸੁਖਵਿੰਦਰ ਸਿੰਘ ਸੰਧੂ ਜੀ ਪਹੁੰਚ ਗਏ ਆ। ਸੰਧੂ ਸਾਹਿਬ, ਮੋਸਟ welcome ਤੁਹਾਡਾ ਵਿਦ ਫੈਮਿਲੀ। ਸਤਿ ਸ਼੍ਰੀ ਅਕਾਲ ਜੀ।
ਟੈਟ ਕਰ, ਟੈਟ ਕਰ ਜਗ੍ਹਾ। ਹਾਂ, ਫਿਰ ਢਿੱਲਾ ਛੱਡਦਾ ਪਿਆ ਵੇਖੋ, ਬਿਲਕੁਲ ਗੁੱਠਾ ਫਸਾ ਕੇ ਟੈਟ।
ਚੱਲ। ਹੱਥ ਜੇ ਖੁੱਲ ਗਈ,
ਖੁੱਲ ਗਿਆ ਹੱਥ ਤੇ।
ਹੱਥ ਜੇ ਖੁੱਲ ਗਈ। ਓਏ ਹੋਏ, ਚੱਲ ਕੋਈ ਨਹੀਂ, ਬਹੁਤ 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 ਮੁਬਾਰਕਾਂ। ਫੇਰ ਦੁਬਾਰਾ ਚ ਫੇਰ। ਸਹੀ ਗੱਲ ਆ।
ਯਾਰ ਭਾਈ ਦੁਆਰ ਤੋਂ ਭਾਈ ਦੀ ਐਂਟਰੀ ਤੋਂ ਲੈ ਵਿੱਚ ਜਿੱਦਾਂ ਜਿੱਦਾਂ
ਥੋੜਾ ਇੰਡੀਆ 'ਚ ਕੀ ਹੁੰਦਾ ਨਾ, ਜਿਵੇਂ ਪਾਕਿਸਤਾਨੀ ਹੁੰਦਾ, ਕੋਈ ਮੁਸਲਮਾਨ ਹੁੰਦਾ।
ਆਹ ਬੰਦੇ ਦੇਖ ਲਓ, ਜਨਮ ਦਿਨ ਕਿਸੇ ਦਾ, ਸ਼ੈਂਪੇਨ ਸ਼ੈਂਪੇਨ ਵਿਚਾਰ ਕਿਸੇ ਦੀ।
ਤਾਂ ਫੇਰ ਚੱਕਣੇ ਆਪਾਂ ਨੂੰ ਪੈਣੇ ਆ। ਆਪਣੀ ਏਜ ਤੋੜ ਲੈ।
ਕਿੱਦਾਂ ਆ ਕੀ ਲੈ ਗਿਆ ਓਏ?
ਯੂਨੀਕੋਰਨ।
ਉਹ ਜਨਮ ਦਿਨ ਤੇਰਾ ਵਾ, ਨਿਆਣਿਆਂ ਦਾ ਥੋੜੀ ਆ।
ਕੰਜਕਾਂ ਬਣੀਆਂ ਕੰਜਕਾਂ।
ਆ ਪਲੇਟਾਂ ਲੈਂਦੀਆਂ ਜੀ।
ਉਹ ਦੇਖ ਦੇਖ ਨੀ ਪਾਪਾ ਨੇ ਟੰਕੀ ਕਰ ਰਹੇ ਆ।
ਹਾਂਜੀ, ਚਲੋ ਜੀ, happy birthday to you.
Happy birthday to you. Happy birthday, dear Manu. Happy birthday to you.
ਲਓ ਜੀ ਮਾਮਾ ਜੀ, ਮੂੰਹ ਮਿੱਠਾ ਕਰੋ। ਬਹੁਤ ਬਹੁਤ ਮੁਬਾਰਕਾਂ ਮੁੰਡੇ ਨੂੰ ਜਨਮ ਦਿਨ ਦੀਆਂ।
ਖਾ ਲਾ ਫੇਰ। ਮੈਂ ਵੀ ਤੁਹਾਨੂੰ ਕਹਿ ਸਕਦਾ ਮੈਂ।
ਹਾਂਜੀ ਸਾਹਿਬ।
ਇਹਨੂੰ ਤਾਂ ਖਵਾਇਆ ਨਹੀਂ ਕਿਸੇ ਨੇ, ਸਾਰੇ ਖਾ ਗਏ, ਤੂੰ ਤਾਂ ਰਹੇਗੀ।
ਉੱਧਰ ਦੇਖੋ ਨਾ।
ਫੋਟੋਆਂ ਵੀ ਖਿੱਚ ਲਓ ਯਾਰ।
ਤੇ ਫੋਟੋ ਸ਼ਗਨ ਚੱਲਦੇ ਇੱਥੇ। ਤੁਸੀਂ ਕਰੀਮ ਹੀ ਖਾਇਆ।
ਚਲੋ ਚਲੋ, ਖਾਓ ਖਾਓ ਜੀ, ਖਾਓ।
ਲਓ ਜੀ।
ਮੈਂ ਤਾਂ ਕਿੱਥੇ ਆ?
ਅਭੀ ਤੁਹਾਡੇ ਹੀ ਆਇਆ ਹੁਣ।
ਚਲੋ ਜੀ।
ਇੱਧਰ।
Thank you.
Sandhu ਗਾਣਾ ਗਾਓ ਇਹ ਜਨਮ।
ਸੰਦੇਸ਼ ਆ ਤੇ ਉਹ ਇਹ ਥੋੜਾ ਗੋਣਾ ਯਾਰ, ਇਹ ਤਾਂ ਭਾਰਤ ਮਾਤਾ ਹੋ ਗਿਆ।
ਚੀਚੀ,
ਤੂੰ ਵੀ ਖਿਲਾ ਕੇ ਜਾ ਚਾਚੂ ਨੂੰ।
ਚਾਚੂ ਦਾ ਜਨਮ ਦਿਨ ਹੈ? ਹੈਂ?
ਛੱਬੀ ਜਨਵਰੀ ਤੇ ਆਏ ਆ।
ਚਾਚੂ ਦਾ ਜਨਮ ਦਿਨ ਹੈ ਓਏ।
ਚੱਲ ਜੀ, ਚੱਲ।
ਜਾ ਚਾਚੂ ਨੂੰ ਖਿਲਾ ਕੇ ਆਓ, ਚਲੋ।
ਚੱਲ ਜਾ ਫੜ।
ਦੇਖ ਕੇ ਮੂੰਹ ਗਾਣਾ।
ਸਿਰਫ ਤਿੰਨ ਫੁੱਟ ਖਿੱਚਦੇ।
ਇਹ ਦੇ ਰਹੇ ਕੋਲੇ ਦੇ ਦਿਓ, ਮੈਂ ਫੋਟੋ ਖਿੱਚਦਾ ਇੱਕ।
ਲੈ।
ਉਹ ਸਾਹ ਵੀ ਨਹੀਂ ਆਉਣ ਡਿਆ ਗਾ ਤੇ ਬਸ ਬਸ ਨਹੀਂ ਕੱਢਦਾ ਹੁਣ।
ਬਾ ਕਾਲੋ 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 ਕਾਲੋ।
ਭਾਜੀ, ਹੁਣ ਨਾ ਡਾਕਟਰ ਵੀ ਇੰਡੀਆ ਮਨਾ ਕਰਦੇ ਆ, ਉਹ ਕਹਿੰਦੇ ਵੀ ਨਹੀਂ ਦੇਈਦਾ, ਮਤਲਬ ਨਹੀਂ ਦੇਣਾ
ਫੇਰ ਆਇਆ ਉਹ ਮਾਮਾ ਹੱਸਦੀ ਵੀ ਉਹ ਆ ਫੇਰ ਤੇਰਾ
ਲੈ
ਹੈਗਾ ਨਿਆਣੇ ਨੂੰ।
ਆਇਆ।
ਡਾਕਟਰ ਮਨਾ, ਇੰਡੀਆ ਡਾਕਟਰ ਜਿਹੜੇ ਮਨਾ ਨਿਆਣੇ ਉਹ ਤਾਂ ਹੀ ਇਦਾਂ ਪੈਦਾ ਹੁੰਦੇ ਸਾਰੇ ਐ ਮਸੀ ਤੁਰਦੇ ਆ, ਤਾਂ ਹੀ ਉਹ
ਫੇਰ ਆ।
ਐਵੇਂ ਬਸ ਕਰਿਆ ਕਰ,
ਖਾਓ ਪਲਾਓ ਮੌਜਾਂ ਕਰੋ ਨਿਆਣਿਆਂ ਨੂੰ।
ਆ ਹੱਸਦੀ ਆ ਤੇ ਨਾ ਕਿਤੇ
ਉਹ ਬਸ ਕਰਿਆ ਕਰ, ਨਹੀਂ ਦੇਣਾ।
ਜਸਲੀਨ।
ਜਸਰੀਨ।
ਕੀ ਘੁੰਮਦੀ ਹੈ ਨਾ। ਹਾਂ।
ਹਾਂ।
ਉਹ ਗੋਲਗੱਪੇ ਖਾਣੇ।
ਉਧਰ ਅੱਜ ਤਾਂ ਮੰਮੀ ਨੇ ਦੁੱਧ ਵਿੱਚ ਵੀ ਤਾਂ ਮਿੱਠਾ ਹੀ ਆ ਜਿਹੜਾ ਦਿੰਦੇ ਆ ਤੁਸੀਂ ਡੱਬੇ ਵਾਲਾ।
ਕਰੀਏ ਆਪਾਂ ਸਟਾਰਟ ਫਿਰ। ਲਾਈਏ ਫਿਰ ਸਟਾਰਟ ਆਪਾਂ ਗੋਲ ਗੱਪੇ ਵਾਲਾ ਹਨਾ। ਚਲੋ ਜੀ।
ਪਾਈ ਔਰ ਉੱਥੇ ਚਲ ਗਿਆ। ਅੱਜ ਤੱਕ ਇਹ ਹੋਣੀ ਹੈ ਦੋ ਮਹੀਨੇ ਉਹਦੇ ਆ ਨੇੜੇ ਨੇੜੇ ਜਿੰਨੇ ਸਭ ਦੇ ਵਿੱਚ ਸਭ ਦੀ ਆ ਗਈ, ਉਹਦੀ ਨਹੀਂ ਆਈ। ਉਹ ਨਾ ਆਣ ਜੋਗਾ ਨਾ ਕਰਨ ਜੋਗਾ।
भैया जी, बताइए कुछ।
ਹਮਾਰੀ ਲੁਕਾਈ ਹੈ।
ਕੀਤੀ ਉਹਨੇ ਕਰ ਸਕਦਾ ਤਾਂ ਹਜੇ ਵੀ ਜਾਣ ਡਿਆ, ਵੇਟ ਕਰ।
आपके लोग आई है।
ਸਲਾਹ ਦੇਣ ਲਈ, ਸਲਾਹ ਦੇਣ ਲਈ ਸੱਤ ਸੌ।
ਉਹੀ ਉਹਦਾ ਸੱਤ ਸੌ ਸਲਾਹ ਦਾ ਸਲਾਹ ਨਹੀਂ ਹੈਗੀ ਉਹ ਵੀ ਉਹ ਦਸ ਰੁਪਏ ਚ ਉਹਨੇ ਕੰਮ ਸ਼ੁਰੂ ਕਰ ਦਿੱਤਾ ਤੁਹਾਡਾ ਸਲਾਹ ਤੋਂ ਹੀ।
ਅਭੀ ਇਦਾਂ ਕਰ ਦੇ ਨਾ।
ਇਹ ਆ ਸਾਡੇ ਗੋਲਗੱਪੇ ਮਾਸਟਰ ਸ਼ੈਫ।
ਮੈਂ ਤਾਂ ਇਹ ਕਹਿੰਦੀ ਸਾਰੇ ਜਣੇ ਰਲ ਕੇ ਚੱਲੋ, ਸੱਤ ਸੌ ਰੁਪਏ ਸਾਰੇ ਜਣੇ ਰਲ ਕੇ ਲਾ ਲਓ, ਸਾਰਿਆਂ ਨੂੰ
ਲਓ ਜੀ, ਚੱਕੀਏ ਗੋਲਗੱਪੇ ਫਿਰ।
ਉਹ ਮਾਮਾ ਉਹ ਤਾਂ ਸੈਂ ਜਿਆਦਾ ਦੇ ਗੋਲਗੱਪੇ ਖਾਂਦੇ ਆ।
ਚਾਹੀਦੀ ਆ।
ਖਾਓ ਖਾਓ ਵੇ।
ਹੈ ਓਏ।
ਹੁਣ ਤੁਸੀਂ ਹੁਣ ਸ਼ਾਟ ਲੈ ਲੈਣਾ।
ਤੂੰ ਨਹੀਂ ਖਾਣ ਡਿਆ ਗੋਲਗੱਪੇ?
ਉਹ ਨਹੀਂ ਖਾਣੇ, ਇਹ ਤਰਸੱਲੀ ਵੀ ਹੋਣੀ ਹੁੰਦੀ ਤਾਂ ਘੱਟ ਬਾਅਦ ਚ ਖਾਈਦੇ।
ਗਿੱਲੇ ਗਿੱਲੇ ਹੋ ਗਏ।
ਲੈ ਲੈ।
ਉਹਨੇ ਤਰੀਕੇ ਨਾਲ ਖਾਣੇ।
ਉਹਦੇ ਸੁੱਕੇ ਗਿੱਲੇ ਟੱਕੇ ਵੀ ਗਿੱਲੇ ਹੋ ਗਏ।
ਸੁੱਕੇ ਨਹੀਂ ਭਾਜੀ, ਉਹ ਵਿੱਚ ਪਾ ਦੇਣਾ ਇਹਨਾਂ ਨੇ ਉਹ ਥੱਲੇ।
ਉੱਤੇ ਉਂਗਲਾਂ ਜ਼ਿਆਦਾ ਚਵਾਦੀ ਆ।
ਜਿਹੜਾ
ਤੂੰ ਕਹਿੰਦੇ ਪੱਖਾ ਕੀ ਕਰਦੇ ਹੋ?
ਪੱਖਾ ਮਾੜਾ ਜਿਹਾ ਅੱਗੇ ਕਰ ਦੋ ਯਾਰ, ਹਵਾ ਨਹੀਂ
ਪੱਖਾ ਕਰ ਬਈ ਅੱਗੇ ਘਰ ਨੂੰ ਚੱਲ।
ਦੋ ਮਿੰਟ ਰੁਕੀ ਰਮਾ।
ਵਾਹ ਜੀ ਵਾਹ, ਵਾਹ ਠੀਕ ਆ।
ਉਹ ਆ ਕਿੱਥੇ ਨਿਕਲ ਗਿਆ ਇਹ? ਉਹਦੇ ਤਾਂ ਵਿਆਹ ਦੇ ਤਾਂ ਘੁੰਮਦੇ ਹੁੰਦੇ ਲੈ ਗਏ
ਚੱਲ ਚੱਲ
ਭਾਈ। ਕਿੱਧਰ ਹਵਾ ਓਏ?
ਉਧਰ ਹੀ ਆਏ ਪਹਿਲਾਂ ਤਾਂ
ਮਾਮੇ, ਹਵਾ ਵਧੀਆ।
ਉਧਰ ਉਧਰ ਹਵਾ ਕਰ।
ਬਾਲ ਨਾ ਝਾੜ ਕੇ ਉਧਰ ਕਰ।
ਚੱਲ ਚੱਲ।
ਕੁੜੀ ਨੂੰ ਚਾਹੀਦੀ ਆ।
ਲਓ ਜੀ,
ਹਾਂ ਠੀਕ ਆ।
ਹਾਂ ਬਈ ਹਾਂ, ਇੱਦਾਂ ਸਹੀ ਹੈ।
ਉਹ ਠੀਕ ਹੈ ਨਾ?
ਇੱਥੇ ਇਹ ਤੇ ਇਹ ਤੇ ਬਹਿ ਜਾ, ਇਹ ਤੇ ਬਹਿ ਜਾ, ਇਹਦੇ ਪੱਕਾ।
ਉਹ ਫੇਰ ਦੂਜੀ ਤਰ੍ਹਾਂ ਕਰੀ ਗਿਆ।
ਉਹ ਕੋਈ ਗੱਲ ਨਹੀਂ,
ਇਹ ਤੇ ਬਹਿ ਜਾ, ਇੱਥੇ ਬਹਿ, ਇੱਥੇ ਬਹਿ ਨਾ।
ਚਲੋ ਬਸ ਠੀਕ ਹੈ।
ਬਸ ਠੀਕ ਆ।
ਪੁੱਠਾ ਲਾ ਰਿਹਾ ਕਸਰਤ ਹੋ ਗਈ ਯਾਰ।
ਇੱਕ ਪਾਸੇ ਵਿਆਹ ਚੱਲ ਰਿਹਾ ਜੀ।
ਵਿਆਹ ਦੀਆਂ ਆਪਣੇ।
ਠੀਕ ਹੈ ਜੀ।
ਇੱਧਰ ਲਾਓ ਮੈਂ
ਆ ਇੱਧਰ ਸਟਾਲ ਚੱਲ ਰਹੇ ਆ।
ਇੱਧਰ ਬੈਡਰੂਮ ਆ।
ਆਹ ਜਿਹੜੇ ਸਟਾਲ ਤੇ ਭਾਜੀ ਹੁਣੀ ਪਹੁੰਚੇ।
ਮੈਂ ਮੈਂ ਵੇਟਰ ਆ।
ਮਾਮਾ ਜੀ, ਵਿਆਹ ਕਿੱਦਾਂ ਫਿਰ ਇੰਜੋਏ ਕਰ ਰਹੇ ਆ?
ਸੋਨੂ ਭਾਈ ਲੱਗ ਗਈ ਆ, ਲੱਗ ਗਈ। ਇਹ ਪੰਜਾਹ ਸਾਲਾਂ ਬਾਅਦ ਤੇ ਮਾਰਨੇ ਕਰਕੇ।
ਹਾਂਜੀ, ਕੀ ਕਹਿੰਦੇ ਆ?
ਓਏ ਡੀਜੇ, ਚਲੋ ਡੀਜੇ ਕਿੱਧਰ? ਡੀਜੇ ਨਾਲ ਸ਼ੁਰੂ ਹੋ ਜਵੇ।
ਕੀ? ਨਹੀਂ ਨਹੀਂ, ਪਹਿਲਾਂ ਵਾਲੀ ਗੱਲ ਦੱਸ, ਪਹਿਲਾਂ ਹੀ ਕਿਆ ਕਹਿ?
ਲੱਗ ਗਈ ਆ ਭਾਈ।
ਭਾਈ ਨੂੰ ਤਾਂ ਪਤਾ ਨਹੀਂ ਹੋਣਾ ਲੱਗੀ ਹੁੰਦਾ ਕੀ ਆ।
ਭਾਜੀ ਪਤਾ ਆ?
ਮੈਂ ਕਿਹਾ ਉਹ ਕੀ ਗੱਲ?
ਲੈ ਮਾਮਾ, ਕੰਮ ਹੀ ਹੋ ਗਿਆ, ਪਤਾ ਕਿਉਂ ਨਹੀਂ?
ਭਾਈ ਦਾ।
ਤੈਂ ਨਹੀਂ ਖਾਣੇ?
ਉਹ ਮੈਂ ਕਿਹਾ ਬੈਠੀ ਇੱਧਰ ਆ, ਦੀਦੀ ਉੱਧਰ ਜਾਂਦੀ ਆ।
ਤੈਂ ਨਹੀਂ ਖਾਣੇ?
ਭੱਲੇ ਖਾਣ ਦੱਸ।
ਹਾਂਜੀ, ਆਪਾਂ ਆ ਗਏ ਹਾਂ ਘਰ ਤੇ ਜਿੱਦਾਂ ਕਿ ਤੁਸੀਂ ਦੇਖਿਆ ਹੋਣਾ ਵਾ ਵੀ ਸਾਰਾ ਸਰਪ੍ਰਾਈਜ਼ ਔਰ ਬਰਥਡੇ ਪਾਰਟੀ ਬਹੁਤ ਵਧੀਆ ਰਹੀ ਤੇ ਅਸੀਂ ਬਹੁਤ ਸਾਰਾ ਇੰਜੋਏ ਕੀਤਾ। ਹੋਪਫੁਲੀ ਤੁਸੀਂ ਵੀ ਇੰਜੋਏ ਕੀਤਾ ਹੋਣਾ ਵਾ ਤੇ ਜੇ ਬਲੌਗ ਵਧੀਆ ਲੱਗੇ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਨੂੰ ਉਤਸ਼ਾਹ ਮਿਲਦਾ ਰਹੇ, ਤਾਂ ਕਿ ਅਸੀਂ ਅੱਗੇ ਅੱਗੇ ਬਲੌਗ ਬਣਾਉਂਦੇ ਰਹੀਏ। Thank you, thank you for watching. ਫਿਰ ਮਿਲਾਂਗੇ।